ਭਾਰਤ ਨੇ ਪਾਕਿਸਤਾਨ ਦਾ ਪਾਣੀ ਰੋਕਣ ਦੇ ਲਈ ਜਿੱਥੇ ਸਿੰਧੂ ਜਲ ਸਮਝੌਤੇ ਨੂੰ ਰੋਕ ਦਿੱਤਾ ਹੈ, ਉੱਥੇ ਹੀ ਹੁਣ ਪਾਕਿਸਤਾਨ ਨੇ ਵੀ ਚੀਨ ਨੂੰ ਭਾਰਤ ਦਾ ਪਾਣੀ ਰੋਕਣ ਦੀ ਅਪੀਲ ਕੀਤੀ ਹੈ। ਜੀ ਹਾਂ, ਬ੍ਰਹਮਪੁੱਤਰ ਨਦੀ ਦਾ ਪਾਣੀ ਰੋਕਣ ਦੇ ਲਈ ਚੀਨ ਨੂੰ ਪਾਕਿਸਤਾਨ ਨੇ ਕਿਹਾ ਹੈ ਕਿ ਭਾਰਤ ਨੂੰ ਜਾਂਦਾ ਪਾਣੀ ਚੀਨ ਹੈ ਜਿਹੜਾ ਉਹ ਰੋਕ ਦੇਵੇ। ਜੇਕਰ ਅਜਿਹਾ ਹੁੰਦਾ ਹੈ ਤਾਂ ਇਸ ਦਾ ਕੀ ਅਸਰ ਹੋਵੇਗਾ, ਪੂਰੀ ਚਰਚਾ ਕਰਾਂਗੇ, ਪੂਰੀ ਜਾਣਕਾਰੀ ਦੇਵਾਂਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜਦੋਂ ਪਹਿਲਗਾਮ ਹਮਲਾ ਹੁੰਦਾ ਹੈ, ਉਸ ਤੋਂ ਬਾਅਦ ਭਾਰਤ ਸਰਕਾਰ ਕੁਝ ਸਖਤ ਕਦਮ ਚੁੱਕਦੀ ਹੈ, ਪਾਕਿਸਤਾਨ ਦਾ ਹੁੱਕਾ ਪਾਣੀ ਬੰਦ ਕਰਨ ਦਾ ਫੈਸਲਾ ਕੀਤਾ ਜਾਂਦਾ ਹੈ। ਇਸੇ ਤਹਿਤ ਸਿੰਧੂ ਜਲ ਸਮਝੌਤਾ ਜੋ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ ਸੀ, ਉਸ ਨੂੰ ਭਾਰਤ ਸਰਕਾਰ ਨੇ ਰੋਕ ਦਿੱਤਾ। ਯਾਨੀ ਕਿ ਹੁਣ ਜੋ ਪਾਕਿਸਤਾਨ ਨੂੰ ਪਾਣੀ ਜਾਂਦਾ ਸੀ, ਉਹ ਪਾਣੀ ਭਾਰਤ ਸਰਕਾਰ ਨੇ ਰੋਕਣ ਦਾ ਫੈਸਲਾ ਕੀਤਾ, ਯਾਨੀ ਕਿ ਐਲਾਨ ਕੀਤਾ। ਹਾਲਾਂਕਿ ਬਹੁਤ ਸਾਰੀਆਂ ਚਰਚਾਵਾਂ ਨੇ ਕਿ ਪਾਣੀ ਰੋਕਿਆ ਕਿਵੇਂ ਜਾਵੇਗਾ। ਖੈਰ, ਗੱਲ ਚੀਨ ਅਤੇ ਪਾਕਿਸਤਾਨ ਦੀ ਨਾਲ ਕਰਾਂਗੇ। ਪਾਕਿਸਤਾਨ ਨੇ ਚੀਨ ਨੂੰ ਅਪੀਲ ਕੀਤੀ ਹੈ ਕਿ ਭਾਰਤ ਨੂੰ ਜਾਂਦਾ ਬ੍ਰਹਮਪੁੱਤਰ ਦਾ ਪਾਣੀ ਚੀਨ ਹੁਣ ਰੋਕ ਦੇਵੇ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਐਕਸ਼ਨ ਵਿੱਚ ਹੈ, ਪਾਕਿਸਤਾਨ ਬੇਚੈਨ ਹੋ ਚੁੱਕਿਆ ਹੈ। ਹੁਣ ਜਾਣਕਾਰੀ ਮੁਤਾਬਿਕ ਸ਼ਾਹਬਾਜ਼ ਸ਼ਰੀਫ ਨੇ ਆਪਣੇ ਪੁਰਾਣੇ ਮਿੱਤਰ ਚੀਨ ਨੂੰ ਅਪੀਲ ਕੀਤੀ ਹੈ ਕਿ ਸਿੰਧੂ ਦੇ ਬਦਲੇ ਬ੍ਰਹਮਪੁੱਤਰ ਦਾ ਪਾਣੀ ਰੋਕ ਦਿੱਤਾ ਜਾਵੇ, ਜਿਸ ਨੂੰ ਨਾਰਥ ਈਸਟ ਇੰਡੀਆ ਦੀ ਲਾਈਫ ਲਾਈਨ ਵੀ ਕਿਹਾ ਜਾਂਦਾ ਹੈ। ਕੀ ਚੀਨ ਵਾਕਈ ਅਜਿਹਾ ਕਰਕੇ ਭਾਰਤ ਦਾ ਟੂ ਫਰੰਟ ਵਾਰ ਵਿੱਚ ਉਲਝਣ ਦੀ ਕੋਸ਼ਿਸ਼ ਕਰੇਗਾ? ਜੇਕਰ ਹਾਂ, ਤਾਂ ਫਿਰ ਭਾਰਤ, ਪਾਕਿਸਤਾਨ ਅਤੇ ਚੀਨ ਦੇ ਵਿਚਕਾਰ ਇਸ ਤਿੰਨ ਤਰਫਾ ਯੁੱਧ ਦਾ ਅੰਜਾਮ ਕੀ ਹੋਵੇਗਾ, ਇਹ ਸਵਾਲ ਹੈ। ਤਾਂ ਗੌਰਤਲਬ ਹੈ ਕਿ ਭਾਰਤ ਨੇ ਹਾਲ ਹੀ ਵਿੱਚ ਸਿੰਧੂ ਜਲ ਸੰਧੀ ਨੂੰ ਸਸਪੈਂਡ ਕਰ ਦਿੱਤਾ ਸੀ, ਉਸ ਤੇ ਰੋਕ ਲਗਾ ਦਿੱਤੀ ਸੀ, ਜੋ ਉੱਨੀ ਸੌ ਸੱਠ ਵਿੱਚ ਵਰਲਡ ਬੈਂਕ ਦੇ ਮਾਧਿਅਮ ਦੇ ਨਾਲ ਬਣੀ ਸੀ। ਸੋ ਇਸ ਸੰਧੀ ਤਹਿਤ ਭਾਰਤ ਨੇ ਉਦਾਰਤਾ ਦਿਖਾਉਂਦੇ ਹੋਏ, ਦਿਆਲਤਾ ਦਿਖਾਉਂਦੇ ਹੋਏ ਪਾਕਿਸਤਾਨ ਨੂੰ ਸਿੰਧੂ ਬੇਸਿਨ ਦੇ ਅੱਸੀ ਪ੍ਰਤੀਸ਼ਤ ਤੋਂ ਵੱਧ ਪਾਣੀ ਦਾ ਅਧਿਕਾਰ ਦਿੱਤਾ। ਪਰ ਹੁਣ ਅੱਤਵਾਦੀ ਗਤੀਵਿਧੀਆਂ ਤੋਂ ਦੁਖੀ ਹੋ ਕੇ ਭਾਰਤ ਨੇ ਇਸ ਇਤਿਹਾਸਕ ਸੰਧੀ ਤੇ ਰੋਕ ਲਗਾ ਦਿੱਤੀ ਹੈ। ਦੱਸ ਦਈਏ ਕਿ ਬ੍ਰਹਮਪੁੱਤਰ ਨਦੀ ਹੈ ਜੋ ਚੀਨ ਨੂੰ ਪਾਣੀ ਰੋਕਣ ਦੇ ਲਈ ਕਿਹਾ ਗਿਆ ਪਾਕਿਸਤਾਨ ਵੱਲੋਂ, ਉਹ ਨਦੀ ਅਰੁਣਾਚਲ ਪ੍ਰਦੇਸ਼ ਅਤੇ ਅਸਾਮ ਦੇ ਲਈ ਬੇਹੱਦ ਮਹੱਤਵਪੂਰਨ ਹੈ। ਇੰਡੀਆ ਟੂਡੇ ਦੀ ਰਿਪੋਰਟ ਦੇ ਮੁਤਾਬਿਕ ਇਹ ਨਾ ਕੇਵਲ ਖੇਤੀ ਅਤੇ ਜਲ ਦੀ ਪੂਰਤੀ ਦਾ ਪ੍ਰਮੁੱਖ ਸਰੋਤ ਹੈ, ਉੱਥੇ ਹੀ ਹਾਈਡਰੋ ਪਾਵਰ ਪ੍ਰੋਜੈਕਟਸ ਦੇ ਲਈ ਵੀ ਬੇਹੱਦ ਖਾਸ ਹੈ। ਭਾਰਤ ਦੇ ਉੱਤਰ ਪੂਰਬੀ ਇਲਾਕੇ ਬ੍ਰਹਮਪੁੱਤਰ ਨਦੀ ਤੇ ਨਿਰਭਰ ਕਰਦੇ ਨੇ। ਕਿਸਾਨ, ਮਛੇਰੇ ਅਤੇ ਉਦਯੋਗ ਨੇ ਜਿਹੜੇ ਇਸ ਨਦੀ ਤੇ ਹੀ ਨਿਰਭਰ ਕਰਦੇ ਨੇ। ਤਾਂ ਹੁਣ ਜੇਕਰ ਵਾਕਈ ਇਹ ਪਾਣੀ ਰੋਕ ਦਿੱਤਾ ਜਾਂਦਾ ਹੈ ਤਾਂ ਭਾਰਤ ਨੂੰ ਵੀ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਇਹ ਕਿਆਸ ਲਗਾਇਆ ਜਾ ਰਿਹਾ ਹੈ ਕਿ ਅਸਮ ਅਤੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਜਲ ਸੰਕਟ ਪੈਦਾ ਹੋ ਸਕਦਾ ਹੈ। ਖੇਤੀ, ਮੱਛੀ ਪਾਲਣ ਅਤੇ ਘਰੇਲੂ ਜਲ ਦੀ ਜਿਹੜੀ ਪੂਰਤੀ ਹੈ ਉਸ ਤੇ ਅਸਰ ਪਵੇਗਾ। ਸੋ ਮੌਨਸੂਨ ਦੇ ਮੌਸਮ ਵਿੱਚ ਅਚਾਨਕ ਪਾਣੀ ਛੱਡਣ ਤੋਂ ਬਾਅਦ ਹੜ੍ਹ ਦੇ ਹਾਲਾਤ ਪੈਦਾ ਹੋ ਸਕਦੇ ਨੇ। ਬਾਕੀ ਸਮਾਂ ਇੱਥੇ ਜੇ ਸੁੱਕਾ, ਯਾਨੀ ਕਿ ਕਹਿ ਸਕਦੇ ਹਾਂ ਕਿ ਬੰਜਰ ਜ਼ਮੀਨ ਹੈ, ਉਹ ਦੇਖੀ ਜਾ ਸਕਦੀ ਹੈ ਜੇਕਰ ਬ੍ਰਹਮਪੁੱਤਰ ਦਾ ਪਾਣੀ ਰੋਕ ਦਿੱਤਾ ਜਾਂਦਾ ਹੈ। ਤਾਂ ਇਹ ਵੱਡੇ ਨੁਕਸਾਨ ਨੇ ਕਿਤੇ ਨਾ ਕਿਤੇ ਭਾਰਤ ਨੂੰ ਵੀ ਹੋ ਸਕਦੇ ਨੇ। ਹਾਲਾਂਕਿ ਇਹ ਫੈਸਲਾ ਚੀਨ ਲੈਂਦਾ ਹੈ ਜਾਂ ਨਹੀਂ, ਇਹ ਦੇਖਣਾ ਹੋਵੇਗਾ। ਪਰ ਪਾਕਿਸਤਾਨ ਨੇ ਅਪੀਲ ਜ਼ਰੂਰ ਕੀਤੀ ਹੈ, ਕਿਉਂਕਿ ਪਾਕਿਸਤਾਨ ਇਸ ਵੇਲੇ ਬੁਖਲਾਇਆ ਹੋਇਆ, ਘਬਰਾਹਟ ਵਿੱਚ ਹੈ, ਕਿਉਂਕਿ ਭਾਰਤ ਨੇ ਸਿੰਧੂ ਜਲ ਸਮਝੌਤਾ ਜੋ ਰੋਕ ਦਿੱਤਾ ਹੈ, ਤਾਂ ਉਸੇ ਬਦਲੇ ਹੁਣ ਚੀਨ ਦੇ ਅੱਗੇ ਪਾਕਿਸਤਾਨ ਨੇ ਅਪੀਲ ਕੀਤੀ ਹੈ ਕਿ ਬ੍ਰਹਮਪੁੱਤਰ ਦਾ ਪਾਣੀ ਵੀ ਰੋਕ ਦਿੱਤਾ ਜਾਵੇ ਜੋ ਭਾਰਤ ਨੂੰ ਜਾਂਦਾ ਹੈ। ਇਸ ਦੇ ਨਾਲ ਅਸਮ ਅਤੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਖਾਸ ਅਸਰ ਨੂੰ ਦੇਖਣ ਖਾਸ ਅਸਰ ਹੈ ਜਿਹੜਾ ਉਹ ਦੇਖਣ ਨੂੰ ਮਿਲ ਸਕਦਾ ਹੈ, ਜੇਕਰ ਇਹ ਪਾਣੀ ਵਾਕਈ ਰੋਕ ਦਿੱਤਾ ਜਾਂਦਾ ਹੈ।